Color names, ਰੰਗਾਂ ਦੇ ਨਾਂ। ਬਲੈਕ, ਕਾਲਾ। Black is my favourite colour. ਕਾਲਾ ਮੇਰਾ ਮਨਪਸੰਦ ਰੰਗ ਹੈ। ਵਾਈਟ, ਚਿੱਟਾ। White colour is soothing to the eyes. ਚਿੱਟਾ ਰੰਗ ਅੱਖਾਂ ਨੂੰ ਸਕੂਨ ਦਿੰਦਾ ਹੈ। ਮਰੂਨ, ਉਨਾਬੀ ਜਾਂ ਨਾਭੀ। My maroon suit always gets compliments. ਮੇਰੇ ਉਨਾਬੀ ਸੂਟ ਦੀ ਹਮੇਸ਼ਾ ਤਾਰੀਫ਼ ਹੁੰਦੀ ਹੈ। ਬਰਾਊਨ, ਭੂਰਾ। She has beautiful brown eyes. ਉਸ ਦੀਆਂ ਸੁੰਦਰ ਭੂਰੀਆਂ ਅੱਖਾਂ ਹਨ। ਪਿੰਕ, ਗੁਲਾਬੀ। She got me pink flowers as a gift. ਉਸਨੇ ਮੈਨੂੰ ਤੋਹਫ਼ੇ ਵਜੋਂ ਗੁਲਾਬੀ ਫੁੱਲ ਦਿੱਤੇ। ਮਜੈਂਟਾ, ਗੁਲਾਨਾਰੀ। She painted her nails magenta. ਉਸਨੇ ਆਪਣੇ ਨਹੁੰਆਂ ਨੂੰ ਗੁਲਾਨਾਰੀ ਨਹੁੰ ਪਾਲਿਸ਼ ਲਾਈ। ਪਰਪਲ, ਜਾਮਣੀ। I am confident that the purple tie will look good with this suit. ਮੈਨੂੰ ਯਕੀਨ ਹੈ ਕਿ ਇਸ ਸੂਟ ਨਾਲ ਜਾਮਣੀ ਟਾਈ ਚੰਗੀ ਲੱਗੇਗੀ। ਬਲੂ, ਨੀਲਾ। The sky is blue today. ਅੱਜ ਆਸਮਾਨ ਨੀਲਾ ਹੈ। ਸਕਾਈ ਬਲੂ, ਅਸਮਾਨੀ। The car was a bright sky blue. ਕਾਰ ਚਮਕਦਾਰ ਅਸਮਾਨੀ ਰੰਗ ਦੀ ਸੀ। ਸਟੀਲ ਬਲੂ, ਸਰਦਈ। The sky turned steel blue just before sunset. ਸੂਰਜ ਡੁੱਬਣ ਤੋਂ ਠੀਕ ਪਹਿਲਾਂ ਅਸਮਾਨ ਸਰਦਈ ਰੰਗ 'ਚ ਬਦਲ ਗਿਆ। ਟਰਕੋਇਸ, ਫਿਰੋਜ਼ੀ। She wore a beautiful turquoise necklace. ਉਸਨੇ ਸੁੰਦਰ ਫਿਰੋਜ਼ੀ ਹਾਰ ਪਹਿਨਿਆ ਹੋਇਆ ਸੀ। ਲਾਈਲਾਕ, ਕਾਸ਼ਨੀ। Lilac dupatta looks good with this suit. ਇਸ ਸੂਟ ਨਾਲ ਕਾਸ਼ਨੀ ਦੁਪੱਟਾ ਵਧੀਆ ਲੱਗ ਰਿਹਾ ਹੈ। ਗ੍ਰੀਨ, ਹਰਾ। The grass is green. ਘਾਹ ਹਰਾ ਹੁੰਦਾ ਹੈ। ਪੈਰਟ ਗ੍ਰੀਨ, ਤੋਤੇ ਰੰਗਾ। He bought parrot green pants with a red shirt. ਉਸਨੇ ਲਾਲ ਕਮੀਜ਼ ਨਾਲ ਤੋਤੇ ਰੰਗ ਦੀ ਪੈਂਟ ਖਰੀਦੀ ਹੈ। ਹੀਨਾ ਕਲਰ, ਮਹਿੰਦੀ। The sofa in our house is a deep henna colour. ਸਾਡੇ ਘਰ ਦਾ ਸੋਫਾ ਗਹਿਰੇ ਮਹਿੰਦੀ ਰੰਗ ਦਾ ਹੈ।
ਪੀਕੌਕ ਬਲੂ, ਮੋਰ ਪੰਖੀਆ। Peacock blue is the dominant color in a peacock's plumage. ਮੋਰ ਪੰਖੀਆ ਰੰਗ ਮੋਰ ਦੇ ਖੰਭਾਂ 'ਚ ਪ੍ਰਮੁੱਖ ਰੰਗ ਹੁੰਦਾ ਹੈ। ਯੈਲੋ, ਪੀਲਾ ਜਾਂ ਖੱਟਾ। The sunflower was bright yellow. ਸੂਰਜਮੁਖੀ ਚਮਕਦਾਰ ਪੀਲਾ ਸੀ। ਔਰੇਂਜ, ਸੰਤਰੀ। Oranges are orange. ਸੰਤਰੇ ਸੰਤਰੀ ਹੁੰਦੇ ਹਨ। ਸੈਫਰਨ, ਕੇਸਰੀ। He was wearing a saffron colored turban. ਉਸਨੇ ਕੇਸਰੀ ਰੰਗ ਦੀ ਪੱਗ ਬੰਨ੍ਹੀ ਹੋਈ ਸੀ। ਗੋਲਡਨ, ਸੁਨਹਿਰਾ ਔਰ ਸੁਨਹਿਰੀ। I am thinking of dyeing my hair golden. ਮੈਂ ਆਪਣੇ ਵਾਲਾਂ ਨੂੰ ਸੁਨਹਿਰੀ ਰੰਗਣ ਬਾਰੇ ਸੋਚ ਰਿਹਾ ਹਾਂ। ਗ੍ਰੇ, ਸਲੇਟੀ ਜਾਂ ਸੁਰਮਈ। I have done grey embroidery on my suit. ਮੈਂ ਆਪਣੇ ਸੂਟ 'ਤੇ ਸਲੇਟੀ ਕਢਾਈ ਕੀਤੀ ਹੈ। ਖਾਕੀ, ਖਾਕੀ। The army uniforms were khaki colored. ਫੌਜ ਦੀ ਵਰਦੀ ਖਾਕੀ ਰੰਗ ਦੀ ਸੀ। ਰੈੱਡ, ਲਾਲ। The apple is red. ਸੇਬ ਲਾਲ ਹੁੰਦਾ ਹੈ। ਕ੍ਰਿਮਸਨ ਰੈੱਡ, ਸੰਧੂਰੀ। The roses in the garden were crimson red. ਬਾਗ ਵਿੱਚ ਗੁਲਾਬ ਸੰਧੂਰੀ ਰੰਗ ਦੇ ਸਨ। ਸਕਾਰਲੇਟ ਰੈੱਡ, ਸੂਹਾ। I will wear a scarlet red suit. ਮੈਂ ਸੂਹੇ ਰੰਗ ਦਾ ਸੂਟ ਪਾਵਾਂਗਾ। ਗਾਜਰੀ। It's a vibrant coral or peachy pink color. Viva magenta, Rani. Dark green, ਮੂੰਗੀਆ। ਸ਼ਾਈਨੀ ਔਰ ਸਪਾਰਕਲੀ, ਚਮਕੀਲਾ ਜਾਂ ਚਮਕਦਾਰ। She has sparkly eyes. ਉਸ ਦੀਆਂ ਅੱਖਾਂ ਚਮਕਦਾਰ ਹਨ। ਮਲਟੀ ਕਲਰ, ਰੰਗ ਬਰੰਗਾ। I have a multicolor umbrella. ਮੇਰੇ ਕੋਲ ਰੰਗ ਬਰੰਗੀ ਛਤਰੀ ਹੈ। ਲਾਈਟ, ਫਿੱਕਾ, ਡਾਰਕ, ਗੂੜ੍ਹਾ। I prefer light colors over dark colors. ਮੈਂ ਗੂੜ੍ਹੇ ਰੰਗਾਂ ਨਾਲੋਂ ਫਿੱਕੇ ਰੰਗਾਂ ਨੂੰ ਤਰਜੀਹ ਦਿੰਦਾ ਹਾਂ।
ਕਲਰਲੈਸ, ਬੇਰੰਗ, ਕਲਰਫੁਲ, ਰੰਗੀਨ। What is your favorite color? ਤੇਰਾ ਜਾਂ ਤੁਹਾਡਾ ਪਸੰਦੀਦਾ ਰੰਗ ਕੀ ਹੈ? My favorite color is black. ਮੇਰਾ ਮਨਪਸੰਦ ਰੰਗ ਕਾਲਾ ਹੈ। Do you have a favorite color? ਕੀ ਤੁਹਾਡਾ ਕੋਈ ਮਨਪਸੰਦ ਰੰਗ ਹੈ? I really like blue. It reminds me of the sky. ਮੈਨੂੰ ਨੀਲਾ ਰੰਗ ਪਸੰਦ ਹੈ। ਇਹ ਮੈਨੂੰ ਅਸਮਾਨ ਦੀ ਯਾਦ ਦਿਵਾਉਂਦਾ ਹੈ। What is the color of this sweater? ਇਸ ਸਵੈਟਰ ਦਾ ਰੰਗ ਕੀ ਹੈ? It seems like red to me. ਇਹ ਮੈਨੂੰ ਲਾਲ ਵਰਗਾ ਲੱਗਦਾ ਹੈ। I like the color of your shirt. ਮੈਨੂੰ ਤੁਹਾਡੀ ਕਮੀਜ਼ ਦਾ ਰੰਗ ਪਸੰਦ ਹੈ। Thank you. Yellow is one of my favorite colors. ਤੁਹਾਡਾ ਧੰਨਵਾਦ। ਪੀਲਾ ਮੇਰੇ ਮਨਪਸੰਦ ਰੰਗਾਂ 'ਚੋਂ ਇੱਕ ਹੈ। I usually go for more neutral colors like black or grey. ਮੈਂ ਆਮ ਤੌਰ 'ਤੇ ਕਾਲੇ ਜਾਂ ਸਲੇਟੀ ਵਰਗੇ ਰੰਗ ਪਸੰਦ ਕਰਦਾ ਹਾਂ। That's true. They go well with everything. ਬਿਲਕੁਲ ਠੀਕ। ਉਹ ਹਰ ਚੀਜ਼ ਨਾਲ ਚੱਲ ਜਾਂਦੇ ਹਨ। Have you seen the new paint color in the kitchen? ਕੀ ਤੁਸੀਂ ਰਸੋਈ ਦਾ ਨਵਾਂ ਰੰਗ ਦੇਖਿਆ ਹੈ? Yes, I noticed it yesterday. It's a light shade of green. ਹਾਂ, ਮੈਂ ਕੱਲ੍ਹ ਵੇਖਿਆ ਸੀ। ਇਹ ਹਲਕਾ ਹਰਾ ਰੰਗ ਹੈ। Did you catch the sunset last night? ਕੀ ਤੁਸੀਂ ਬੀਤੀ ਰਾਤ ਸੂਰਜ ਢਲਦਾ ਦੇਖਿਆ ਸੀ? Yes, the sky turned all shades of pink, orange and purple. ਹਾਂ, ਅਸਮਾਨ ਗੁਲਾਬੀ, ਸੰਤਰੀ ਅਤੇ ਜਾਮਣੀ ਰੰਗਾਂ ਵਿੱਚ ਬਦਲ ਗਿਆ ਸੀ। What are you planning to wear to the party? ਤੁਸੀਂ ਪਾਰਟੀ ਵਿੱਚ ਕੀ ਪਹਿਨਣ ਬਾਰੇ ਸੋਚ ਰਹੇ ਹੋ? Maybe I'll go for red or maroon suit. ਹੋ ਸਕਦਾ ਹੈ ਮੈਂ ਲਾਲ ਜਾਂ ਉਨਾਬੀ ਸੂਟ ਪਾਵਾਂ। You always look great in pink. ਤੁਸੀਂ ਹਮੇਸ਼ਾ ਗੁਲਾਬੀ ਰੰਗ 'ਚ ਬਹੁਤ ਵਧੀਆ ਲੱਗਦੇ ਹੋ। Thank you. I love wearing pink. ਧੰਨਵਾਦ, ਮੈਨੂੰ ਗੁਲਾਬੀ ਰੰਗ ਪਹਿਨਣਾ ਪਸੰਦ ਹੈ। I prefer black shoes because they go with everything. ਮੈਂ ਕਾਲੇ ਜੁੱਤਿਆਂ ਨੂੰ ਤਰਜੀਹ ਦਿੰਦਾ ਹਾਂ ਕਿਉਂਕਿ ਉਹ ਹਰ ਚੀਜ਼ ਨਾਲ ਜਾਂਦੇ ਹਨ।
The gemstone on her ring was turquoise. ਉਸ ਦੀ ਮੁੰਦਰੀ ਦਾ ਰਤਨ ਫਿਰੋਜ਼ੀ ਸੀ। Brown is the color of earth and nature. ਭੂਰਾ ਧਰਤੀ ਅਤੇ ਕੁਦਰਤ ਦਾ ਰੰਗ ਹੈ। Thank you for watching. ਧੰਨਵਾਦ।